ਰੈਡੀ। ਕੁਲਵੰਤ ਸਿੰਘ ਅਤੇ ਭਜਨ ਕੌਰ ਚੁੱਪ-ਚਾਪ ਬੈਠੇ ਸਨ ਡੰਡੀ। ਹਰ ਪਾਸੇ ਚੁੱਪ ਪਸਰੀ ਹੋਈ ਸੀ ਡੰਡੀ। ਕਦੇ-ਕਦੇ ਪੰਛੀਆਂ ਦਾ ਸ਼ੋਰ ਜਾਂ ਕੋਈ ਕਾਰ ਲੰਘਣ ਦੀ ਆਵਾਜ਼ ਇਸ ਖ਼ਾਮੋਸ਼ੀ ਨੂੰ ਭੰਗ ਕਰਦੀ ਡੰਡੀ। ਲਿਵਿੰਗ ਰੂਮ ਦੀਆਂ ਵੱਡੀਆਂ ਖਿੜਕੀਆਂ ਵਿੱਚੋਂ ਬਿਜਲੀ ਚਮਕੀ ਡੰਡੀ। "ਖ਼ਬਰੇ ਮੀਂਹ ਪੈਂਦਾ ਹੈ ਬਾਹਰ, ਸਾਉਣ ਦਾ ਮਹੀਨਾ ਕਿੰਨਾ ਕੁ ਲੰਘ ਗਿਆ ਹੋਣਾ ਹੈ ਭਲਾ?" ਡੰਡੀ। ਭਜਨ ਕੌਰ ਬੋਲੀ ਡੰਡੀ। "ਇੱਥੇ ਕਿਹੜਾ ਸਾਉਣ-ਭਾਦਰੋਂ? ਪ੍ਰਸ਼ਨ ਚਿੰਨ੍ਹ ਮੀਂਹ ਤਾਂ ਪੈਂਦਾ ਹੀ ਰਹਿੰਦਾ ਹੈ ਵੇਲੇ-ਕੁਵੇਲੇ," ਕੁਲਵੰਤ ਸਿੰਘ ਨੇ ਜਵਾਬ ਦਿੱਤਾ ਡੰਡੀ। "ਪਿੰਡ ਤਾਂ ਗੁਰਦੁਆਰੇ ਦੇ ਸਪੀਕਰ ਤੋਂ ਭਾਈ ਤਿੱਥ-ਤਿਉਹਾਰ ਦੱਸ ਦਿਆ ਕਰਦਾ ਸੀ ਡੰਡੀ। ਇੱਥੇ ਬੈਠਿਆਂ ਤਾਂ ਕੁਝ ਪਤਾ ਹੀ ਨਹੀਂ ਲੱਗਦਾ," ਭਜਨ ਕੌਰ ਨੇ ਡੂੰਘਾ ਹਉਕਾ ਭਰਿਆ ਡੰਡੀ। "ਤੂੰ ਤਾਂ ਘਰ ਦੇ ਕੰਮਾਂ-ਕਾਰਾਂ ਵਿੱਚ ਪਰਚੀ ਰਹਿੰਦੀ ਏਂ, ਮੇਰਾ ਤਾਂ ਜਿਵੇਂ ਚਿੱਤ ਜਿਹਾ ਹੀ ਨਹੀਂ ਲੱਗਦਾ ਇੱਥੇ ਡੰਡੀ। ਕਿੰਜ ਹੱਥਲ ਜਿਹੇ ਹੋ ਕੇ ਬਹਿ ਗਏ ਹਾਂ," ਕੁਲਵੰਤ ਸਿੰਘ ਨੇ ਗਿਲਾ ਕੀਤਾ ਡੰਡੀ। "ਕਾਹਦਾ ਕੰਮ-ਕਾਰ? ਪ੍ਰਸ਼ਨ ਚਿੰਨ੍ਹ ਪਤਾ ਨਹੀਂ ਕੀ-ਕੀ ਲਿਆ ਕੇ ਖਾਈ ਜਾਂਦੇ ਨੇ ਡੰਡੀ। ਮੈਂ ਤਾਂ ਕਦੇ ਚੱਜ ਨਾਲ ਰੋਟੀ ਪੱਕਦੀ ਵੇਖੀ ਨਹੀਂ, ਨਾ ਹੀ ਮੈਨੂੰ ਇਹ ਸਫ਼ਾਈ ਵਾਲੀ ਮਸ਼ੀਨ ਜਿਹੀ ਚਲਾਉਣੀ ਆਉਂਦੀ ਹੈ," ਭਜਨ ਕੌਰ ਨੇ ਵੀ ਰੋਸ ਪ੍ਰਗਟ ਕੀਤਾ ਡੰਡੀ। ਫਿਰ ਉਹ ਬੋਲੀ, "ਤੂੰ ਭਲਾ ਬਾਹਰ ਗੇੜਾ ਮਾਰ ਆਇਆ ਕਰ, ਚਿੱਤ ਹੋਰ ਹੋ ਜਾਂਦਾ ਹੈ ਡੰਡੀ। "ਕਿੱਥੇ ਜਾਵਾਂ? ਪ੍ਰਸ਼ਨ ਚਿੰਨ੍ਹ ਪੈਸਾ-ਧੇਲਾ ਤਾਂ ਪੱਲੇ ਕੋਈ ਹੁੰਦਾ ਨਹੀਂ, ਹੋਰ ਕੁਝ ਨਹੀਂ ਤਾਂ ਬੰਦਾ ਪਾਣੀ। ਰੈਡੀ ਖੁਣੋਂ ਹੀ ਤਿਹਾਇਆ ਬੈਠਾ ਰਹਿੰਦਾ ਹੈ ਡੰਡੀ। ਕੁਲਵੰਤ ਸਿੰਘ ਡਾਢਾ ਦੁਖੀ ਸੀ ਡੰਡੀ। ਘਰ ਵਿੱਚ ਜਿਹੜੀ ਕੁੱਤੇ-ਖਾਣੀ ਰੋਜ਼ ਹੁੰਦੀ ਹੈ, ਸਾਡੇ ਨਾਲ, ਕਿਸ ਨੂੰ ਜਾ ਕੇ ਦੱਸੀਏ? ਪ੍ਰਸ਼ਨ ਚਿੰਨ੍ਹ ਆਹ ਨਿੱਘਰੇ ਘਰ ਦੀ ਹੈ ਕੁਲਵਿੰਦਰ ਕੌਰ, ਜਿਹੜੀ ਹੁਣ ਕੈਲੀ ਬਣੀ ਬੈਠੀ ਹੈ। ਭਜਨ ਕੌਰ ਦੀ ਆਵਾਜ਼ ਵਿੱਚ ਗੁੱਸਾ ਸੀ ਡੰਡੀ। ਆਹੋ, ਕੁਲਵੰਤ ਸਿੰਘ ਨੇ ਹਾਮੀ ਭਰੀ, ਐਨ ਗਿਣ-ਗਿਣ ਕੇ ਰੱਖ ਕੇ ਜਾਊ ਸਾਰੀਆਂ ਚੀਜ਼ਾਂ ਡੰਡੀ। ਆਉਂਦੀ ਹੀ ਫਰਿੱਜ ਖੋਲ੍ਹ ਕੇ ਵੇਖੂ ਪਹਿਲਾਂ ਡੰਡੀ। ਇੱਕ ਦਿਨ ਮੈਨੂੰ ਜੂਸ ਪੀਂਦੇ ਨੂੰ ਵੇਖ ਕੇ ਬੋਲੀ, ਪਾਪਾ ਜੀ ਸਿਹਤ ਖ਼ਰਾਬ ਹੋ ਜਾਊ ਤੁਹਾਡੀ ਡੰਡੀ। ਨਿਆਣੇ ਕਿਹੜਾ ਘੱਟ ਨੇ ਡੰਡੀ। ਉੱਦਣ ਮੈਂ ਵੱਡੇ ਨਰਿੰਦਰ ਦੇ ਸਿਰ ਉੱਤੇ ਹੱਥ ਕੀ ਫੇਰਿਆ, ਉਹ ਤਾਂ ਭੇਡੂ ਵਾਂਗ ਸਿਰ ਜਿਹਾ ਮਾਰਦਾ ਪਰ੍ਹਾਂ ਜਾ ਖੜ੍ਹਾ ਹੋਇਆ, ਕਹਿੰਦਾ, ਵਾਲ ਖ਼ਰਾਬ ਕਰ ਦਿੱਤੇ ਮੇਰੇ ਡੰਡੀ। ਮੁੰਡੇ ਕੋਲ ਉਂਜ ਸਾਡੇ ਲਈ ਸਮਾਂ ਨਹੀਂ ਹੁੰਦਾ ਡੰਡੀ। ਘਰ ਆਵੇਗਾ ਤਾਂ ਸ਼ੂਟ ਵੱਟ ਕੇ ਝੱਟ ਕਮਰੇ ਵਿੱਚ ਜਾ ਵੜੇਗਾ ਡੰਡੀ। ਇਹ ਨਹੀਂ ਕਿ ਸਾਡਾ ਹਾਲ-ਚਾਲ ਹੀ ਪੁੱਛ ਲਵੇ। ਭਜਨ ਕੌਰ ਰੋਣ-ਹਾਕੀ ਹੋ ਕੇ ਬੋਲੀ ਡੰਡੀ। ਬੀਤੇ ਸਮੇਂ ਨੂੰ ਯਾਦ ਕਰਕੇ ਉਸ ਦੀਆਂ ਅੱਖਾਂ ਭਰ ਆਈਆਂ ਡੰਡੀ। ਫਿਰ ਉਹ ਰੋਹ ਨਾਲ ਬੋਲੀ, ਤੈਨੂੰ ਬਥੇਰਾ ਕਿਹਾ ਸੀ ਨਾ ਵੇਚ ਜ਼ਮੀਨ, ਤੂੰ ਤਾਂ ਘਰ ਬਾਹਰ ਡੰਗਰ-ਵੱਛਾ ਵੇਚ ਕੇ ਹੀ ਸਾਹ ਲਿਆ ਡੰਡੀ। ਬੂਰੀ ਮੱਝ ਕਿਵੇਂ ਖਿੱਚ-ਧੂਹ ਕੇ ਲੈ ਗਏ ਅਗਲੇ ਕਿੱਲੇ ਉੱਤੋਂ, ਪਸ਼ੂ ਵੀ ਆਪਣਾ ਘਰ ਨਹੀਂ ਛੱਡਣਾ ਚਾਹੁੰਦੇ ਡੰਡੀ। ਉਦੋਂ ਤਾਂ ਤੂੰ ਵੀ ਸ਼ਰੀਕੇ ਵਿੱਚ ਖੜ੍ਹੀ ਹਿੱਕ ਥਾਪੜਦਾ ਸੀ।